ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਮੌਜੂਦ ਨੇ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ। ਸਿਆਸਤ ਦੀ ਗੱਲਬਾਤ ਸ਼ੁਰੂ ਕਰਦੇ ਹਾਂ Punjab ਤੋਂ। Punjab ਦੇ ਵਿੱਚ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਅਮਰਜੀਤ ਸਿੰਘ ਸੰਦੋਆ, Aam Aadmi Party ਦੇ ਨਾਲ ਸੰਬੰਧਿਤ ਨੇ।
ਜੀ।
ਇਹਨਾਂ ਦੇ ਉੱਪਰ ਬੜੇ ਗੰਭੀਰ ਇਲਜ਼ਾਮ ਲੱਗਦੇ ਨੇ। ਕੀ ਇਲਜ਼ਾਮ ਨੇ ਤੇ ਇਹਨਾਂ ਇਲਜ਼ਾਮਾਂ ਦੇ ਕਰਕੇ ਕਿਹੜੀ ਸਿਆਸਤ ਜਿਹੜੀ ਭਖੀ ਹੋਈ ਹੈ?
ਜੀ, ਆਪਣੇ ਰੂਪਨਗਰ ਜਾਂ ਰੋਪੜ ਕਹਿ ਲਓ ਕਨਸਟੀਚੁਐਂਸੀ ਹੈਗੀ ਹੈ ਵਿਧਾਨ ਸਭਾ ਦੀ।
ਜੀ
ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ ਹੋਰੀ ਵਿਧਾਇਕ ਹੁੰਦੇ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਨੇ ਤੇ ਉਸ ਵੇਲੇ Aam Aadmi Party ਦੇ ਵਿਧਾਇਕ ਅਮਰਜੀਤ ਸਿੰਘ ਸੰਧੋਆ ਹੋਰੀ ਉੱਥੋਂ ਜਿੱਤੇ ਸੀ, ਤੇ ਇਸ ਵੇਲੇ ਜੋ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣਾਂ ਹੋਈਆਂ ਨੇ ਤੇ Aam Aadmi Party ਦੇ ਜਿਹੜੇ ਕੈਂਡੀਡੇਟ ਸੀ ਦਿਨੇਸ਼ ਕੁਮਾਰ ਚੱਢਾ ਹੋਰੀ, ਜਿਹੜੇ ਇੱਥੋਂ ਐਮ ਐਲ ਏ ਨੇ, ਵਿਧਾਇਕ ਨੇ ਇਸ ਵੇਲੇ ਮੌਜੂਦਾ।
ਜੀ ਹੂੰ ਹੂੰ
ਸੋ ਅਮਰਜੀਤ ਸਿੰਘ ਸੰਧੋਆ ਹੋਰਾਂ ਦੀ ਜੇ ਆਪਾਂ ਗੱਲ ਕਰ ਲਈਏ ਤੇ ਅਮਰਜੀਤ ਸਿੰਘ ਸੰਧੋਆ ਆ ਕੁਝ ਦਿਨ ਪਹਿਲਾਂ
ਹੂੰ
ਸੋਲਾਂ ਜਨਵਰੀ ਨੂੰ
ਜੀ
ਇਹਨਾਂ ਦੇ ਨਾਲ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰੀ
ਹੂੰ
ਕੈਨੇਡਾ ਜਾਂਦੇ ਨੇ ਸੋਲਾਂ ਜਨਵਰੀ ਨੂੰ।
ਹੂੰ
ਸਤਾਰਾਂ ਜਨਵਰੀ ਨੂੰ ਉੱਥੇ ਪਹੁੰਚਦੇ ਨੇ ਟੋਰਾਂਟੋ ਵਿਖੇ। ਕੈਨੇਡਾ ਦੀ ਵੱਡਾ ਸ਼ਹਿਰ ਹੈ, ਓਨਟਾਰੀਓ ਸਟੇਟ ਦੀ ਰਾਜਧਾਨੀ ਹੈ ਟੋਰਾਂਟੋ। ਵੈਸੇ ਤੇ ਕੈਨੇਡਾ ਦੀ ਜਿਹੜੀ ਰਾਜਧਾਨੀ ਹੈ ਉਹ ਓਟਾਵਾ ਹੈ, ਪਰ ਓਨਟਾਰੀਓ ਸਟੇਟ ਦੀ ਜਿਹੜੀ ਰਾਜਧਾਨੀ ਹੈ ਉਹ ਟੋਰਾਂਟੋ ਹੈ। ਦੋਨੇ ਓਟਾਵਾ ਵੀ ਤੇ ਟੋਰਾਂਟੋ ਵੀ ਓਨਟਾਰੀਓ ਸਟੇਟ ਦੇ ਵਿੱਚ ਪੈਂਦੇ ਨੇ।
ਜੀ
ਸਭ ਤੋਂ ਵੱਡਾ ਸ਼ਹਿਰ ਹੈ ਟੋਰਾਂਟੋ ਕੈਨੇਡਾ ਦਾ, ਬਿਜ਼ਨਸ ਹੱਬ ਹੈ ਕੈਨੇਡਾ ਦੀ। ਤੇ ਉੱਥੇ ਜਦੋਂ ਪਹੁੰਚਦੇ ਨੇ, ਜਾਣ ਲੱਗਦੇ ਨੇ ਬਾਹਰ ਏਅਰਪੋਰਟ ਤੋਂ, ਇਮੀਗ੍ਰੇਸ਼ਨ ਵਾਲੇ ਉਹਨਾਂ ਨੂੰ ਰੋਕ ਲੈਂਦੇ ਨੇ, ਅਮਰਜੀਤ ਸਿੰਘ ਸੰਧੋਆ ਹੋਰਾਂ ਨੂੰ।
ਜੀ
ਬੜੇ ਹੈਰਾਨ ਹੁੰਦੇ ਨੇ ਵੀ ਅਚਾਨਕ ਇਮੀਗ੍ਰੇਸ਼ਨ ਵਾਲਿਆਂ ਨੇ ਰੋਕ ਲਿਆ। ਸੱਤ ਘੰਟੇ ਲਗਾਤਾਰ ਪੁੱਛਗਿੱਛ ਹੁੰਦੀ ਆ।
ਹੂੰ
ਉਸ ਤੋਂ ਬਾਅਦ ਰੋਪੜ ਦੇ ਜਿਹੜੇ ਐਸਐਸਪੀ ਨੇ ਉਹਨਾਂ ਵੱਲੋਂ ਇੱਕ ਚਿੱਠੀ ਜਿਹੜੀ ਹੈ, ਪੱਤਰ ਜਿਹੜਾ ਹੈ ਉਹ ਉੱਥੇ ਭੇਜਿਆ ਜਾਂਦਾ, ਜਿਸ ਤੋਂ ਬਾਅਦ ਉੱਥੋਂ ਦੀ ਅਥਾਰਟੀ, ਕੈਨੇਡਾ ਦੀ ਅਥਾਰਟੀ ਇਹਨਾਂ ਨੂੰ ਜਾਣ ਦਿੰਦੀ ਹੈ। ਉਨੀ ਦੇਰ ਦੱਸਦੇ ਪਏ ਹੈ ਕਿ ਸੰਧਵਾਂ ਸਾਹਿਬ ਵੀ ਸੰਧੋਆ ਦੇ ਕੋਲ ਹੀ ਰਹੇ ਆ ਜਿੰਨੀ ਦੇਰ ਤੱਕ ਸੰਧੋਆ ਹੋਣਾਂ ਕੋਲੋਂ ਪੁੱਛਗਿੱਛ ਹੁੰਦੀ ਰਹੀ ਹੈ, ਇਨਕੁਆਇਰੀ ਹੁੰਦੀ ਰਹੀ ਹੈ।
ਜੀ
ਸੱਤ ਘੰਟੇ ਲਗਾਤਾਰ ਪੁੱਛਗਿੱਛ ਹੁੰਦੀ ਰਹੀ ਹੈ। ਮਾਮਲਾ ਕੀ ਹੈ? ਮਾਮਲਾ ਬੜਾ ਹੈਰਾਨ ਕਰ ਦੇਣ ਵਾਲਾ ਹੈ। ਅਮਰਜੀਤ ਸਿੰਘ ਸੰਧੋਆ ਹੋਰੀ ਦੋ ਹਜ਼ਾਰ ਦਸ ਦੇ ਵਿੱਚ ਦਿੱਲੀ 'ਚ ਟੈਕਸੀ ਚਲਾਇਆ ਕਰਦੇ ਸੀ, ਜੋ ਜਾਣਕਾਰੀ ਮਿਲੀ ਹੈ।
ਹੂੰ
ਉਸ ਵੇਲੇ ਰੋਪੜ ਦਾ ਰਹਿਣ ਵਾਲਾ ਇੱਕ ਬੱਚਾ, ਉਹ ਉਹ ਉੱਥੋਂ ਦਾ ਇਹਨਾਂ ਦੇ ਆਂਢ ਗੁਆਂਢ ਦਾ ਸੀ ਜਾਂ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਸੀ ਜਾਂ ਕੋਈ ਜਾਣਕਾਰ ਸੀ, ਉਹ ਬੱਚਾ ਅਮਰਜੀਤ ਸਿੰਘ ਸੰਧੋਆ ਹੋਰਾਂ ਕੋਲ ਦਿੱਲੀ ਟੈਕਸੀ ਸਿੱਖਣ ਵਾਸਤੇ ਪਹੁੰਚ ਜਾਂਦਾ ਹੈ। ਦੋ ਹਜ਼ਾਰ ਦਸ ਦੀ ਗੱਲ ਹੈ। ਬੱਚਾ ਜਿਹੜਾ ਹੈ ਉਹ ਸੰਧੋਆ ਹੋਰਾਂ ਕੋਲ ਹੀ ਰਹਿੰਦਾ ਉੱਥੇ। ਅਚਾਨਕ ਉਹ ਬੱਚਾ ਇੱਕ ਦਿਨ ਭੱਜ ਕੇ ਆ ਜਾਂਦਾ ਰੋਪੜ ਆਪਣੇ ਮਾਪਿਓ ਕੋਲ। ਮਾਪਿਓ ਕੋਲ ਬੜੇ ਉੱਥੇ ਲੈ ਕੇ ਇਹਨੂੰ ਹਸਪੀਟਲ ਜਾਂਦੇ ਨੇ, ਸੱਟਾਂ ਦੇ ਨਿਸ਼ਾਨ ਹੁੰਦੇ ਨੇ, ਮਾਰਕੁੱਟ ਦੇ ਨਿਸ਼ਾਨ, ਔਰ ਜੋ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਮਾਰਕੁੱਟ ਹੋਈ ਹੈ, ਛੇੜਛਾੜ ਹੋਈ ਹੈ, ਬਦਫੈਲੀ ਦੀ ਗੱਲ ਵੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਸ਼ਾਇਦ ਬਦਫੈਲੀ ਵੀ ਹੋਈ ਹੈ। ਸਮਝੌਤਾ ਖੈਰ ਬਾਅਦ ਚੋਂ ਸਮਝੌਤਾ ਹੋ ਜਾਂਦਾ ਦੋਨਾਂ ਧਿਰਾਂ ਦੇ ਵਿੱਚ, ਡੀ ਡੀ ਆਰ ਹੁੰਦੀ ਹੈ, ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਜਾਣਕਾਰੀ ਮਿਲੀ ਹੈ ਕਿ ਡੀ ਡੀ ਆਰ ਵੀ ਹੁੰਦੀ ਹੈ ਸਮਝੌਤੇ ਤੋਂ ਵਿੱਚ। ਔਰ ਕਿਸੇ ਨੇ ਹੁਣ ਜਦੋਂ ਸੋਲਾਂ ਜਨਵਰੀ ਨੂੰ ਸੰਧੋਆ ਹੋਰੀ ਟੋਰਾਂਟੋ ਜਾਂਦੇ ਨੇ, ਕੋਈ ਅਣਜਾਣ ਬੰਦਾ ਇੱਕ ਸ਼ਿਕਾਇਤ ਉੱਥੇ ਇਮੀਗ੍ਰੇਸ਼ਨ ਵਾਲੇ ਨੂੰ ਕਰ ਦਿੰਦਾ, ਜਿਸ ਦੇ ਕਰਕੇ ਉੱਥੇ ਉਹਨਾਂ ਨੂੰ ਪੁੱਛਗਿੱਛ ਅਮਰਜੀਤ ਸਿੰਘ ਸੰਧੋਆ ਕੋਲ ਸੱਤ ਘੰਟੇ ਤੱਕ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਪਰੋਚ ਕਰਦੇ ਨੇ ਐਸ ਐਸ ਪੀ ਤੋਂ, ਤੇ ਫਿਰ ਉਹ ਜੋ ਵੀ ਹੈ ਮਤਲਬ ਡਿਟੇਲ ਹੈਗੀ ਹੈ, ਜੋ ਵੀ ਵੀ ਕੋਈ ਦਿੱਕਤ ਨਹੀਂ, ਕਲੀਅਰੈਂਸ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਲੀਅਰੈਂਸ ਜਿਹੜੀ ਹੈਗੀ ਹੈ ਐਸ ਐਸ ਪੀ ਜਿਹੜੇ ਆ ਉੱਥੇ ਭੇਜਦੇ ਆ ਵੀ ਕੋਈ ਐਸੀ ਗੱਲ ਨਹੀਂ ਹੈਗੀ ਜਾਂ ਵਾਟਐਵਰ ਜੋ ਵੀ ਉਹਨਾਂ ਨੇ ਪੱਤਰ 'ਚ ਲਿਖਿਆ ਸੀ। ਉਸ ਤੋਂ ਬਾਅਦ ਇਮੀਗ੍ਰੇਸ਼ਨ ਵਾਲੇ ਅਮਰਜੀਤ ਸਿੰਘ ਸੰਧੋਆ ਹੋਰਾਂ ਨੂੰ ਜਾਣ ਦਿੰਦੇ ਨੇ।
ਜੀ।
ਪਰ ਗੱਲ ਇਹ ਹੈ ਕਿ ਇੱਕ ਵਾਰੀ ਚਰਚਾ ਦਾ ਵਿਸ਼ਾ ਇਹ ਬਣ ਗਿਆ ਇਹ ਮਾਮਲਾ, ਇਹ ਮੁੱਦਾ। ਕਿਤੇ ਨਾ ਕਿਤੇ ਇਹ ਚੀਜ਼ਾਂ ਭੁਪਿੰਦਰ ਜੀ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਜਦੋਂ ਵੀ ਕੋਈ ਮੰਨ ਲਓ ਸਾਡੇ ਸਾਡਾ ਕਾਨੂੰਨ ਵਿਵਸਥਾ ਇਹੋ ਜਿਹੀ ਬਣਦੀ ਹੈ ਕਿ ਜਦੋਂ ਵੀ ਕੋਈ ਮੰਨ ਲਓ ਕੋਈ ਬੰਦਾ ਪਬਲਿਕ ਦਾ ਨੁਮਾਇੰਦਾ ਬਣਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਇਨਕੁਆਇਰੀ ਹੋਣੀ ਚਾਹੀਦੀ ਨੇ ਬੜੇ ਤਰੀਕੇ ਨਾਲ ਹੋਣੀ ਚਾਹੀਦੀ ਹੈ, ਉਹਦਾ ਬੈਕਗ੍ਰਾਉਂਡ ਜਿਹੜਾ ਦੇਖਿਆ ਜਾਣਾ ਚਾਹੀਦਾ।
ਜੀ,
ਹੁਣ ਤੁਸੀਂ ਦੇਖ ਲਓ ਕਿ ਆ ਆ ਕੁਝ ਦਿਨ ਪਹਿਲਾਂ ਹੀ, ਇੱਕ ਦੋ ਦਿਨ ਪਹਿਲਾਂ ਹੀ, ਦੋ ਕੁ ਦਿਨ ਪਹਿਲਾਂ ਫਗਵਾੜਾ ਵਿਖੇ ਜਿਹੜਾ ਮਾਮਲਾ ਉੱਭਰ ਕੇ ਸਾਹਮਣੇ ਆਇਆ
ਜੀ,
ਇੱਕ ਜਿਹੜਾ ਹੈਗਾ ਜਿਸ ਬੰਦੇ ਨੇ ਇੱਕ ਪਵਿੱਤਰ ਚੋਲਾ ਪਾਇਆ ਹੋਇਆ ਸੀ ਨਿਹੰਗ ਸਿੰਘ ਦਾ, ਉਹ ਬੰਦਾ ਕਿਸ ਢੰਗ ਨਾਲ ਇੱਕ ਨੌਜਵਾਨ ਦਾ ਕਤਲ ਕਰ ਦਿੰਦਾ ਹੈ ਵੀ ਉਹ ਸ਼ਾਇਦ ਬੇਅਦਬੀ ਕਰਨ ਆਇਆ ਸੀਗਾ।
ਹੂੰ ਜੀ, ਹੂੰ
ਉਹਦੀ ਹੁਣ ਉਸ ਬੰਦੇ ਦੀ ਜਿਹੜਾ ਦੋਸ਼ੀ ਹੈ ਉਹਦੀ ਬੈਕਗ੍ਰਾਉਂਡ ਸਾਹਮਣੇ ਆਉਂਦੀ ਹੈ, ਉਹ ਤੇ ਕ੍ਰਿਮੀਨਲ ਹੈ, ਪੁਲਿਸ ਵਾਲੇ ਦੱਸ ਰਹੇ ਨੇ, ਉਹ ਤੇ ਪਹਿਲਾਂ ਵੀ ਮਾਮਲੇ ਦਰਜ ਨੇ।
ਹੂੰ ਜੀ,
ਹੁਣ ਚੀਜ਼ ਚਾਹੀਦਾ ਤੇ ਇਹ ਹੈ ਕਿ ਜਿਹੜੇ ਲੋਕ ਕ੍ਰਿਮੀਨਲ ਲੋਕ ਪਵਿੱਤਰ ਧਾਰਮਿਕ ਬਾਣਿਆਂ ਨੂੰ ਪਾਉਂਦੇ ਨੇ, ਕੀ ਉਹਨਾਂ ਦੀ ਉਹ ਔਕਾਤ ਹੈ ਕਿ ਇਹਨਾਂ ਬਾਣਿਆਂ ਨੂੰ ਪਾ ਸਕਣ?
ਜੀ ਜੀ
ਕਿਸੇ ਵੀ ਧਰਮ ਦਾ, ਧਰਮ ਜਿਹੜੇ ਹੁੰਦੇ ਨੇ ਜੀ, ਉਹ ਸਾਡੇ ਗੁਰੂਆਂ ਪੀਰਾਂ ਨੇ ਬੜੇ ਮਤਲਬ ਪਵਿੱਤਰ ਚੀਜ਼ਾਂ ਜਿਹੜੀਆਂ ਸਾਨੂੰ ਸੌਂਪੀਆਂ ਨੇ, ਪਰ ਉਸ ਤੋਂ ਪਹਿਲਾਂ ਇਹੋ ਜਿਹਾ ਕੋਈ ਪੈਰਾਮੀਟਰ ਹੋਣਾ ਚਾਹੀਦਾ, ਚਾਹੇ ਧਾਰਮਿਕ ਹੋਵੇ, ਨਾਲ ਦੀ ਨਾਲ ਜਿਹੜਾ ਹੈਗਾ ਪੁਲਿਸ ਵੱਲੋਂ ਹੋਵੇ, ਕਾਨੂੰਨ ਵੱਲੋਂ ਹੋਵੇ, ਕਿ ਅਗਰ ਕੋਈ ਆਪਾਂ ਧਾਰਮਿਕ ਕੰਮ ਕਰਦੇ ਹਾਂ ਜਾਂ ਧਾਰਮਿਕ ਕੋਈ ਚੋਲਾ ਬਾਣਾ ਜਾਂ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਆਪਾਂ ਕਿਤੇ ਨਾ ਕਿਤੇ ਇਨਕੁਆਇਰੀ ਕੀਤੀ ਜਾਵੇ ਕਿ ਉਹ ਬੰਦਾ ਜਿਹੜਾ ਹੈਗਾ ਇਹਨਾਂ ਪਵਿੱਤਰ ਬਾਣਿਆਂ ਨੂੰ ਪਾਣ ਦੇ ਯੋਗ ਹੈ ਜਾਂ ਨਹੀਂ ਹੈ।
ਜੀ ਜੀ
ਸੋ ਇਸੇ ਤਰੀਕੇ ਨਾਲ ਆਪਾਂ ਜਿਹੜੀ ਗੱਲ ਕਰਦੇ ਸੀਗੇ, ਚਾਹੇ ਸਾਡੇ ਸਿਆਸੀ ਨੁਮਾਇੰਦੇ ਕਿਉਂ ਨਹੀਂ ਜਾਂ ਧਾਰਮਿਕ ਜਿਹੜੇ ਹੈਗੇ ਆਗੂ ਹੀ ਕੋਈ ਨਹੀਂ ਕਿਉਂ ਨਹੀਂ ਹੈਗੇ, ਉਹਨਾਂ ਦੀ ਇੱਕ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹ ਵਾਕਈ ਉਹ ਕਾਬਲ ਹੈਗੇ ਨੇ।
ਜੀ ਜੀ।
ਸੋ ਇਹ ਚੀਜ਼ ਬੜੀ ਜ਼ਰੂਰੀ ਤੇ ਜ਼ਰੂਰੀ ਹੈ ਸਾਡੇ ਸਮਾਜ ਦੇ ਲਈ। ਦੇਖਣ 'ਚ ਇਹੋ ਜਿਹਾ ਆਇਆ ਕਿ ਬਹੁਤ ਸਾਰੇ ਜਿਹੜੇ ਬੰਦੇ ਨੇ ਉਹ ਇੱਕ ਚਿਹਰਾ ਤੇ ਉਹਨਾਂ ਦਾ ਬੜਾ ਸਾਫ਼ ਸੁਥਰਾ ਨਜ਼ਰ ਆਉਂਦਾ ਪਬਲਿਕ ਦੇ ਵਿੱਚ, ਪਰ ਅੰਦਰ ਖਾਤੇ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਮਾਜ ਵਿਰੋਧੀ ਹੁੰਦੀਆਂ ਨੇ, ਧਰਮ ਵਿਰੋਧੀ ਹੁੰਦੀਆਂ ਨੇ।
ਜੀ ਜੀ ਜੀ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬੜੀਆਂ ਵਿਚਾਰਨਯੋਗ ਨੇ। ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਕਾਨੂੰਨ ਲੈ ਕੇ ਆਏ ਜਾਣ, ਇਹੋ ਜਿਹੇ ਜਿਹੜੇ ਨੀਤੀਆਂ ਇਹੋ ਜਿਹੇ ਜਿਹੜੇ ਹੈਗੇ ਬਣਾਏ ਜਾਣ, ਰੂਲ ਬਣਾਏ ਜਾਣ, ਤਾਂ ਕਿ ਸਮਾਜ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਅਹੁਦੇਦਾਰੀ ਨਾ ਮਿਲ ਸਕੇ ਜਾਂ ਉਹ ਕਿਸੇ ਵੀ ਧਾਰਮਿਕ ਜਿਹੜੇ ਹੈਗੇ ਆ ਉਹ ਆਸਰੇ ਦੇ ਨਾਲ ਕੋਈ ਮਾੜਾ ਕੰਮ ਨਾ ਕਰ ਸਕਣ। ਮਤਲਬ ਕਿ ਇਹ ਹੈ ਕਿ ਆਸਰੇ ਦਾ ਮਤਲਬ ਮੇਰਾ ਇਹ ਨਹੀਂ ਹੈਗਾ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਧਰਮ ਦੇ ਜਿਹੜੇ ਕੰਮ ਹੁੰਦੇ ਨੇ ਬੜੇ ਪਵਿੱਤਰ ਕੰਮ ਹੁੰਦੇ ਨੇ, ਇਹ ਸਾਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ, ਕਾਨੂੰਨ ਨੀਤੀਆਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਕਿ ਕਿ ਮਾੜੇ ਅਨਸਰ ਜਿਹੜੇ ਹੈਗੇ ਆ ਉਹ ਧਰਮ ਦੀ ਆੜ ਦੇ ਵਿੱਚ ਕੋਈ ਮਾੜਾ ਕੰਮ ਨਾ ਕਰ ਸਕਣ।
ਜੀ ਜੀ ਹੂੰ ਜੀ ਜੀ ਵਰਿੰਦਰ ਜੀ, ਤਾਂ ਹੋ ਗਈ Punjab ਦੀ ਸਿਆਸਤ ਦੀ ਗੱਲ।
ਜੀ
ਜੇ ਆਪਾਂ ਦੇਸ਼ ਦੀ ਸਿਆਸਤ ਦੀ ਗੱਲ ਕਰੀਏ ਤਾਂ ਦੇਸ਼ ਦੀ ਸਿਆਸਤ ਵੀ ਜਿਹੜੀ ਆ ਭਖੀ ਹੋਈ ਹੈ ਇਸ ਟਾਈਮ। ਗਠਬੰਧਨ ਦੀ ਕਿਤੇ ਗੱਲਬਾਤ ਚੱਲ ਰਹੀ ਆ, ਕਿਤੇ ਬੀਜੇਪੀ ਨੂੰ ਹਟਾਉਣ ਦੀ ਗੱਲਬਾਤ ਚੱਲ ਰਹੀ ਆ।
ਜੀ।
ਇਸੇ ਦੌਰਾਨ ਫਾਰੂਕ ਅਬਦੁੱਲਾ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਵਾ। ਉਹ ਬਿਆਨ ਕੀ ਹੈ ਤੇ ਉਹ ਬਿਆਨ ਤੋਂ ਬਾਅਦ ਹੁਣ ਕੀ ਹੈ ਜਿਹੜੀ ਸਿਆਸਤ ਆ ਭਖੀ ਹੋਈ ਹੈ?
ਦੇਖੋ, ਫਾਰੂਕ ਅਬਦੁੱਲਾ ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਪਾਰਟੀ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਔਰ ਜਿਹੜਾ ਇੰਡੀਆ ਗੱਠਜੋੜ ਹੈ ਅਠਾਈ ਮੈਂਬਰ ਪਾਰਟ ਪਾਰਟੀ ਮੈਂਬਰਸ ਨੇ, ਮਤਲਬ ਮੈਂਬਰ ਪਾਰਟੀਆਂ ਨੇ, ਉਹਨਾਂ ਵਿੱਚੋਂ ਇਹਨਾਂ ਦੀ ਪਾਰਟੀ ਜਿਹੜੀ ਹੈ ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ, ਉਹ ਵੀ ਇੱਕ ਪਾਰਟ ਹੈ, ਹਿੱਸਾ ਹੈ, ਮੈਂਬਰ ਹੈ।
ਜੀ ਜੀ ਜੀ।
ਹੁਣ ਜਿਸ ਤਰ੍ਹਾਂ ਢੰਗ ਨਾਲ ਸਭ ਨੂੰ ਸਭ ਨੂੰ ਪਤਾ ਹੈ ਕਿ ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ
ਹੂੰ
ਗੱਠਬੰਧਨ ਇੰਡੀਆ ਨਾਂ ਦਾ ਗੱਠਬੰਧਨ ਜਿਹੜਾ ਹੈਗਾ ਉਹ ਹੋਇਆ ਸੀਗਾ ਅਠਾਈ ਪਾਰਟੀਆਂ ਦੇ ਵਿਚਾਲੇ ਕਿ ਅਸੀਂ ਜਿਹੜਾ ਹੈਗਾ ਉਹ ਇੱਕ ਸਾਂਝੇ ਤੌਰ ਤੇ ਚੋਣ ਜਿਹੜੀ ਹੈ ਲੋਕ ਸਭਾ ਦੀ ਲੜਨੀ ਹੈ ਤੇ ਬੀਜੇਪੀ ਦਾ ਜਿਹੜਾ ਹੈ ਉਹ ਉਸ ਦੇ ਖਿਲਾਫ ਹੋ ਕੇ ਅਸੀਂ ਸਾਰਿਆਂ ਨੇ ਇਕੱਠੀ ਚੋਣ ਲੜਨੀ ਹੈ ਦੋ ਹਜ਼ਾਰ ਚੌਵੀ ਦੀ।
ਹੂੰ ਜੀ ਹੂੰ
ਚੇਅਰਪਰਸਨ ਜਿਹੜੇ ਨੇ, ਚੇਅਰਮੈਨ ਇਹ ਗੱਠਜੋੜ ਦੇ ਮੱਲਿਕਾਰਜੁਨ ਖੜਗੇ ਨੇ, ਜਿਹੜੇ Congress ਦੇ ਪ੍ਰਧਾਨ ਵੀ ਨੇ।
ਜੀ।
ਮਕਸਦ ਜੋ ਸੀ ਬੀਜੇਪੀ ਦੇ ਖਿਲਾਫ ਚੋਣ ਲੜਨ ਦਾ ਇਕੱਠਿਆਂ ਹੋ ਕੇ।
ਹੂੰ
ਹੁਣ ਫਾਰੂਕ ਅਬਦੁੱਲਾ ਹੋਰਾਂ ਨੇ ਜੋ ਸਟੇਟਮੈਂਟ ਦਿੱਤੀ ਹੈ, ਬਿਆਨ ਦਿੱਤਾ ਹੈ, ਉਹ ਮੈਨੂੰ ਕਾਫੀ ਚੰਗਾ ਵੀ ਲੱਗਾ ਹੈ। ਭੂਪੀ ਜੀ, ਜਿਸ ਢੰਗ ਨਾਲ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਆ ਦੇਖ ਲਓ ਕਿੰਨੇ ਕੁ ਦਿਨ ਰਹਿ ਗਏ ਨੇ, ਕਦੀ ਵੀ ਮਾਰਚ ਜਾਂ ਅਪ੍ਰੈਲ ਦੇ ਵਿੱਚ ਆਸ ਲਾਈ ਜਾ ਸਕਦੀ ਹੈ ਕਿ ਮਾਰਚ ਦੇ ਐਂਡ ਜਾਂ ਅਪ੍ਰੈਲ ਦੇ ਵਿੱਚ ਇਹ ਸ਼ੁਰੂਆਤ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ।
ਜੀ ਜੀ ਜੀ।
ਚੋਣ ਜਾਬਤਾ ਜਲਦੀ ਉਹ ਸਾਹਮਣੇ ਆ ਸਕਦਾ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ, ਠੀਕ ਹੈ।
ਜੀ।
ਹੁਣ ਗੱਲ ਇਹ ਹੈ ਕਿ ਫਾਰੂਕ ਅਬਦੁੱਲਾ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਸਮਾਂ ਥੋੜ੍ਹਾ ਰਹਿ ਗਿਆ,
ਜੀ
ਸੀਟਾਂ ਦੀ ਵੰਡ ਹੈ ਜਿਹੜੀ ਪਾਰਟੀਆਂ ਨੂੰ ਕਰ ਦੇਣੀ ਚਾਹੀਦੀ ਹੈ, ਨਹੀਂ ਤੇ ਪਾਰਟੀਆਂ ਜਿਹੜੀਆਂ ਨੇ, ਜਿਹੜੀਆਂ ਅਠਾਈ ਪਾਰਟੀਆਂ ਨੇ ਜੁੜੀਆਂ ਨੇ ਇਸ ਗਠਬੰਧਨ ਦੇ ਨਾਲ, ਇਹ ਨਾ ਹੋਵੇ ਕਿ ਇਹ ਪਾਰਟੀਆਂ ਜਿਹੜੀਆਂ ਵੱਖ ਹੋਣੀਆਂ ਸ਼ੁਰੂ ਹੋ ਜਾਣ ਤੇ ਇਹ ਆਪਣਾ ਹੀ ਕੋਈ ਵੱਖਰਾ ਹੀ ਗਠਬੰਧਨ ਬਣਾ ਦੇਣ ਜਾਂ ਫਿਰ ਕੋਈ ਨਵੀਂ ਹੋਈ ਪਾਰਟੀ ਸਾਹਮਣੇ ਹੋਂਦ 'ਚ ਆ ਜੇ, ਉਹਦੇ ਨਾਲ ਗੱਠਜੋੜ ਨੂੰ ਨੁਕਸਾਨ ਹੋ ਸਕਦਾ।
ਹੂੰ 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 ਜੀ
ਗੱਲ ਵੀ ਠੀਕ ਹੈ।
ਜੀ।
ਔਰ ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਪਾਰਟੀਆਂ ਨੇ ਉਹਨਾਂ ਦਾ ਕਿਸ ਹਲਕੇ ਦੇ ਵਿੱਚ ਪ੍ਰਭਾਵ ਜ਼ਿਆਦਾ ਹੈ,
ਜੀ
ਉੱਥੇ ਉਹਨਾਂ ਨੂੰ ਸੀਟ ਦੇਣੀ ਚਾਹੀਦੀ ਹੈ ਵੀ ਜਿਸ ਪਾਰਟੀ ਦਾ ਜਿਸ ਹਲਕੇ ਦੇ ਵਿੱਚ ਪ੍ਰਭਾਵ ਜ਼ਿਆਦਾ ਹੈ। ਉਹ ਪਾਰਟੀ ਨੂੰ ਵੀ ਦੇਖਣਾ ਚਾਹੀਦਾ ਕਿ ਸਾਡਾ ਪ੍ਰਭਾਵ ਕਿੱਥੇ ਘੱਟ ਹੈ ਜਾਂ ਕਿੱਥੇ ਜ਼ਿਆਦਾ। ਇਹ ਨਾ ਹੋਵੇ ਕਿ ਜਿੱਥੇ ਪ੍ਰਭਾਵ ਘੱਟ ਹੋਵੇ ਉਸ ਪਾਰਟੀ ਦਾ ਤੇ ਉਹ ਉੱਥੋਂ ਟਿਕਟ ਜਿਹੜੀ ਆ ਉਹ ਮੰਗ ਲੇ ਕਿ ਸਾਨੂੰ ਇਸ ਟਿਕਟ ਇਸ ਏਰੀਏ 'ਚੋਂ ਟਿਕਟ ਚਾਹੀਦੀ। ਗਠਬੰਧਨ ਦੇ ਨਾਲ ਦਾ ਮਤਲਬ ਇਹ ਹੈ ਕਿ ਸਮਝਦਾਰੀ ਦੇ ਨਾਲ ਵਿਚਾਰ ਕਰਕੇ ਟਿਕਟਾਂ ਜਿਹੜੀਆਂ ਟਿਕਟਾਂ ਦੀ ਵੰਡ ਕੀਤੀ ਜਾਵੇ।
ਜੀ
ਦੇਖੋ, ਗੱਲ ਹੈ ਕਿ ਬੇਸ਼ੱਕ ਗਠਬੰਧਨ ਦੀ ਸਰਕਾਰ ਆ, ਮੰਨ ਲਓ ਕਿ ਇੱਕ ਹਲਕੇ ਦੇ ਵਿੱਚ ਜੋ ਗਠਬੰਧਨ ਦੀ ਪਾਰਟੀ ਆ ਜਾਂਦੀ, ਕੋਈ ਵੀ ਪਾਰਟੀ ਆ ਜਾਂਦੀ ਹੈ, ਤੇ ਉਹ ਕਈ ਵਾਰੀ ਕੀ ਹੁੰਦਾ ਹੈ ਕਿ ਲੋਕ ਨਾ ਚਾਹੁੰਦੇ ਹੋਏ ਵੀ ਇਹ ਉਸ ਪਾਰਟੀ ਨੂੰ ਵੋਟ ਪਾ ਦਿੰਦੇ, ਚਾਹੇ ਉਸ ਪਾਰਟੀ ਦੇ ਹੱਕ 'ਚ ਨਾ ਹੋਣ। ਮੰਨ ਲਓ ਇੱਕ ਇਹ ਇਹ ਪਾਰਟੀ ਦੇ ਫੇਵਰ ਵਾਲੇ ਬੰਦੇ ਜਾਂ ਬੀ ਬੀ ਪਾਰਟੀ ਨੂੰ ਉਹਨਾਂ ਨੂੰ ਕਈ ਵਾਰੀ ਮਜਬੂਰੀ ਨਾਲ ਵੋਟ ਪਾਉਣੀ ਪੈ ਜਾਂਦੀ ਹੈ, ਪਰ ਉਹਦੇ ਨਾਲ ਕਹਿੰਦੇ ਵੋਟ ਤੇ ਹੋ ਸਕਦਾ ਪੈ ਜੇ, ਪਰ ਉਸ ਪਾਰਟੀ ਦਾ ਜਿਹੜੀ ਪਾਰਟੀ ਦਾ ਇੱਕ ਹਲਕੇ ਦੇ ਵਿੱਚ ਜ਼ਿਆਦਾ ਪ੍ਰਭਾਵ ਹੈ ਉੱਥੇ ਉਸ ਨੂੰ ਟਿਕਟ ਦੇਣੀ ਚਾਹੀਦੀ ਹੈ, ਜੋ ਉਹਨਾਂ ਦਾ ਮਕਸਦ ਸੀ ਗੱਲ ਕਰਨ ਦਾ।
ਜੀ
ਜਿਸ ਤਰੀਕੇ ਦੇ ਨਾਲ ਇਸ ਵੇਲੇ Punjab ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਕੱਲ੍ਹ ਪਲੇਠੀ ਦੀ ਚੋਣ ਸੀਗੀ, ਮੇਅਰ ਦੀ ਚੋਣ ਚੰਡੀਗੜ੍ਹ ਦੇ ਵਿੱਚ, ਸਾਫ਼-ਸਾਫ਼ ਤੇ ਨਜ਼ਰ ਆ ਰਿਹਾ ਸੀਗਾ ਕਿ ਚੋਣ ਦੇ ਵਿੱਚ
ਜੀ ਜੀ
Congress ਤੇ Aam Aadmi Party ਜਿਹੜੀ ਆ ਉਹ ਜਿਹੜੀ ਆਪਣਾ ਮੇਅਰ ਜਿਹੜਾ ਉਹਨਾਂ ਦਾ ਚੁਣਿਆ ਜਾਣਾ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਵੀ ਜਿਹੜਾ ਹੈਗਾ ਉਹ Congress ਦਾ ਚੁਣਿਆ ਜਾਣਾ, Aam Aadmi Party ਦਾ ਮੇਅਰ ਚੁਣਿਆ ਜਾਣਾ।
ਜੀ, ਜੀ।
ਮੈਜੋਰਟੀ ਸਾਫ਼-ਸਾਫ਼ ਨਜ਼ਰ ਆ ਰਹੀ ਸੀ, ਪਰ ਅਚਾਨਕ ਜੋ ਕੁਝ ਹੋਇਆ, ਚੋਣਾਂ ਮੁਲਤਵੀ ਕਰ ਦਿੱਤੀਆਂ ਗਈਆਂ। ਛੇ ਤਰੀਕ, ਛੇ ਫਰਵਰੀ ਹੁਣ ਨਵੀਂ ਜਿਹੜੀ ਹੈ ਤਰੀਕ ਮਿੱਥੀ ਗਈ ਹੈ ਸੋ ਕਿਤੇ ਨਾ ਕਿਤੇ ਜਿਹੜੇ ਸਿਆਸੀ ਚੀਜ਼ਾਂ ਜਿਹੜੀਆਂ ਨੇ ਨਾ, ਕਈ ਵਾਰੀ ਕੀ ਹੁੰਦਾ ਹੈ ਕਿ ਨਵੀਂ ਕੋਈ ਚੀਜ਼ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਜਾਂਦੀ ਹੈ।
ਜੀ। ਜੀ।
ਕਈ ਵਾਰੀ ਓਪੋਜੀਸ਼ਨ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਇੱਕ ਨਵਾਂ ਹੀ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਲੈ ਆਉਂਦੀਆਂ ਨੇ, ਜਿਹਦੇ ਨਾਲ ਕਿ ਅਸਰ ਪੈ ਸਕਦਾ ਹੈ।
ਜੀ।
ਹੁਣ ਫਾਰੂਕ ਅਬਦੁੱਲਾ ਹੋਰਾਂ ਦੀ ਜਿਹੜੀ ਗੱਲ ਹੈ ਉਹ ਕਿਤੇ ਨਾ ਕਿਤੇ ਮੈਨੂੰ ਢੁਕਵੀਂ ਜਾਪਦੀ ਪਈ ਹੈ ਕਿ ਜੋ ਉਹਨਾਂ ਨੇ ਗੱਲ ਕੀਤੀ ਹੈ ਬੜੀ ਬਹੁਤ ਵਧੀਆ ਗੱਲ ਕੀਤੀ ਹੈ ਕਿ ਛੇਤੀ ਇਹ ਚੀਜ਼ਾਂ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ। ਇਹਦਾ ਮਸਲਾ ਜਿਹੜਾ ਹੈਗਾ ਸੀਟਾਂ ਦੀ ਵੰਡ ਛੇਤੀ ਹੋ ਕੇ, ਤਾਂ ਕਿ ਇਹਦੇ ਨਾਲ ਕੀ ਹੋਊਗਾ ਭੁਪਿੰਦਰ ਜੀ, ਜਿਹੜੇ ਸੀਟਾਂ ਦੀ ਵੰਡ ਦੇ ਨਾਲ ਨਾਲ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਉਮੀਦਵਾਰ ਵੀ ਅਨਾਉਂਸ ਕਰ ਦੇਣਗੀਆਂ ਛੇਤੀ। ਜੇ ਹੁਣ ਪਾਰਟੀਆਂ ਦੇ ਉਮੀਦਵਾਰ ਛੇਤੀ ਅਨਾਉਂਸ ਹੋਣਗੇ ਤੇ ਉਹਨਾਂ ਨੂੰ ਚੰਗਾ ਢੁਕਵਾਂ ਸਮਾਂ ਵੀ ਮਿਲ ਸਕੂਗਾ ਪ੍ਰਚਾਰ ਕਰਨ ਦਾ, ਕੰਪੇਨ ਕਰਨ ਦਾ। ਮੁੜ ਕੇ ਚੋਣ ਜਾਬਤਾ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਨਹੀਂ ਆਪਣਾ ਪ੍ਰਚਾਰ ਕਰ ਸਕਦਾ ਸੋ ਇਸੇ ਤਰੀਕੇ ਦੇ ਨਾਲ ਹੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਭਾਈ ਜਿਸ ਢੰਗ ਨਾਲ ਰਾਮ ਰਾਜ ਦੀ ਜਿਹੜੀ ਹੈ ਇਸ ਵੇਲੇ ਪੂਰਾ ਮਾਹੌਲ ਬਣਿਆ ਪਿਆ ਹੈ, ਰਾਮ ਰਾਜ ਇੱਥੇ ਮੂਰਤੀ ਸਥਾਪਨਾ ਹੋ ਰਹੀ ਹੈ ਅਯੋਧਿਆ ਦੇ ਵਿੱਚ, ਜੋ ਵੀ ਚੀਜ਼ਾਂ ਹੋ ਰਹੀਆਂ, ਕਿ ਤੁਹਾਨੂੰ ਕੀ ਲੱਗਦਾ ਕਿ ਰਾਮ ਰਾਜ ਜਿਹੜਾ ਆਉਣਾ ਚਾਹੀਦਾ?
ਜੀ।
ਉਹ ਕਹਿੰਦੇ ਜੀ ਬਿਲਕੁਲ ਰਾਮ ਰਾਜ ਇੱਕ ਆਦਰਸ਼ ਰਾਜ ਹੈ, ਅਸੀਂ ਇੰਤਜ਼ਾਰ ਕਰਦੇ ਹਾਂ ਰਾਮ ਰਾਜ ਆਵੇ, ਪਰ ਅਸੂਲਾਂ ਤੇ ਉਹਨਾਂ ਦੇ ਆਦਰਸ਼ਾਂ ਤੇ ਚੱਲਣਾ ਚਾਹੀਦਾ ਸਿਆਸੀ ਲੋਕਾਂ ਨੂੰ ਤੇ ਤਾਂ ਹੀ ਇਹ ਰਾਮ ਰਾਜ ਆਏਗਾ।
ਜੀ,
ਰਾਮ ਰਾਜ ਤੇ ਬਰਾਬਰੀ ਦੀ ਗੱਲ ਕਰਦਾ ਸਾਰੇ ਪਾਸੇ। ਫਾਰੂਕ ਅਬਦੁੱਲਾ ਨੇ ਇਹ ਗੱਲ ਕੀਤੀ ਕਿ ਰਾਮ ਰਾਜ ਤੇ ਬਰਾਬਰੀ ਦੀ ਗੱਲ ਕਰਦਾ ਹੈ, ਬਰਾਬਰੀ ਸਭ ਨੂੰ ਮਿਲਣੀ ਚਾਹੀਦੀ ਹੈ, ਪਰ ਅਸੀਂ ਵੀ ਇੰਤਜ਼ਾਰ ਤੇ ਹਾਂ ਕਿ ਸਹੀ ਮਾਇਨੇ 'ਚ ਰਾਮ ਰਾਜ ਆਵੇ ਤਾਂ ਕਿ ਸਭ ਨੂੰ ਬਰਾਬਰੀ ਦਾ ਹੱਕ ਮਿਲ ਸਕੇ, ਪਰ ਸਿਆਸੀ ਲੋਕ ਨੇ ਜਿਹੜੇ ਉਹਨਾਂ ਨੂੰ ਆਦਰਸ਼ਾਂ ਤੇ ਚੱਲਣਾ ਚਾਹੀਦਾ ਇਹ ਜਿਹੜੀ ਚੀਜ਼ ਹੈ ਬੜੀ ਵਧੀਆ ਉਹਨਾਂ ਨੇ ਫਾਰੂਕ ਅਬਦੁੱਲਾ ਹੋਰਾਂ ਨੇ ਗੱਲ ਕੀਤੀ ਹੈ।
ਜੀ। ਜੀ।
ਸੋ ਇਸ ਵੇਲੇ ਜੋ ਪੂਰੇ ਦੇਸ਼ ਦੇ ਵਿੱਚ ਮਾਹੌਲ ਬਣਦਾ ਪਿਆ, ਚਾਰੇ ਪਾਸੇ ਜਿਹੜਾ ਉਹ ਸਿਆਸਤ ਛਾਈ ਹੋਈ ਆ ਭੁਪਿੰਦਰ ਜੀ।
ਜੀ।
ਹਰ ਬੰਦੇ, ਹਰ ਸਿਆਸੀ ਪਾਰਟੀ ਦਾ ਕਿਤੇ ਨਾ ਕਿਤੇ ਕੋਈ ਵੀ ਕਾਰਵਾਈ ਹੁੰਦੀ ਹੈ ਨਾ, ਕੋਈ ਵੀ ਐਕਸ਼ਨ ਹੁੰਦਾ ਹੈ, ਕੋਈ ਵੀ ਸਮਾਗਮ ਹੁੰਦਾ, ਉਹਦੇ ਪਿੱਛੇ ਸਿਆਸੀ ਮੰਤਵ ਜਿਹੜਾ ਉਹ ਹੁੰਦਾ ਸਿਆਸੀ ਪਾਰਟੀਆਂ ਦਾ ਅਸੀਂ ਆਪਣੇ ਇਸ ਮੰਤਵ ਦੇ ਨਾਲ ਲੋਕਾਂ ਨੂੰ ਕਿੱਦਾਂ ਪ੍ਰਭਾਵ 'ਚ ਲਿਆ ਕੇ ਆ ਸਕਦੇ ਹਾਂ, ਲੋਕਾਂ ਦੀਆਂ ਵੋਟਾਂ ਕਿੱਦਾਂ ਅਸੀਂ ਲੈ ਸਕਦੇ ਹਾਂ, ਸਿਆਸੀ ਪਾਰਟੀਆਂ ਦਾ ਮਕਸਦ ਇਹ ਹੁੰਦਾ।
ਜੀ।
ਸੋ ਬਾਕੀ ਜਿਹੜਾ ਹੈ ਕਿ ਸਮੀਕਰਨ, ਮੈਂ ਬਾਰ-ਬਾਰ ਇਹ ਗੱਲ ਕਰਦਾ ਕਿ ਸਮੀਕਰਨ ਜਿਹੜੇ ਹਾਲਾਤ ਦੇ ਜਿਹੜੇ ਹੈ ਸਮੇਂ ਦੇ ਹਿਸਾਬ ਨਾਲ ਬਦਲ ਜਾਂਦੇ ਨੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ, ਕੀ ਕੁਝ ਨਵੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ।
ਜੀ ਜੀ ਵਰਿੰਦਰ ਜੀ, ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਦੇਸ਼ ਦੇ ਸਿਆਸਤ ਮੁੱਦਿਆਂ ਸਿਆਸੀ ਮੁੱਦਿਆਂ ਤੇ, Punjab ਦੇ ਸਿਆਸੀ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।